ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵਾਂ ਚੋਂ ਇੱਕ ਤਾਂ ਤਾਜੀ ਸੂਈ ਆ ਗਈ, ਬੱਚਾ ਆ ਗਿਆ ਮਗਰ ਵੱਛੀ, ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਮੰਨ ਕੇ ਚੱਲੋ ਬਾਈ ਇਹ ਦੋਵੇਂ ਗਾਵਾਂ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਨਿੰਮਾ ਸਿੰਘ ਨੰਬਰਦਾਰ ਜੀ। ਪਿੰਡ ਕਲਿਆਣ ਸੁੱਖਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਜੀ? ਠੀਕ ਆ। ਨੇੜੇ ਪਿੰਡ ਆਪਣੇ ਪਿੰਡ ਦੇ ਕਿਹੜੇ ਕਿਹੜੇ ਰਹੇ?
ਇੱਧਰ ਦਿਆਲਪੁਰ ਆ ਗਿਆ ਜੀ। ਇੱਧਰ ਨਥਾਣਾ, ਭਗਤਾ ਆਪਣੇ ਤੋਂ 12 ਕਿਲੋਮੀਟਰ ਹੈ।
ਠੀਕ ਹੈ ਜੀ।
ਤੇ ਨਥਾਣਾ 7 ਕਿਲੋਮੀਟਰ ਹੈ ਜੀ।
ਠੀਕ ਆ। ਕੋਠਾ ਗੁਰੂ ਕਾ ਵੀ ਨੇੜੇ ਰਹੇ?
ਕੋਠੇ ਗੁਰੂ ਕਾ ਵੀ ਨੇੜੇ ਹੈ।
ਠੀਕ ਹੈ ਜੀ।
ਸੇਲਪੁਰਾ ਤੇ ਨਿਉਰ ਭੈਣੀ।
ਮੰਨ ਕੇ ਚੱਲੋ ਜਿਹੜਾ ਵੱਡਾ ਰੋਡ ਆ, ਉਹਦੇ ਉੱਤੇ ਆਪਣਾ ਘਰ ਆ ਗਿਆ।
ਮੇਨ ਰੋਡ ਤੇ ਘਰ ਆ ਜੀ।
ਮੋਬਾਈਲ ਨੰਬਰ ਬੋਲ ਦਿਓ।
7589428268।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜੀ, ਗੱਭਣ ਤੋਂ ਸ਼ੁਰੂ ਕਰ ਦਈਏ?
ਹਾਂਜੀ।
ਕਿਹੜਾ ਸੂਆ ਸੂਈ ਹੈ, ਸੂੰਦੀ ਹੈ ਜੀ?
ਇਹ ਤੀਜੇ ਸੂਏ ਸੂੰਦੀ ਹੈ ਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਲੈ ਜੂਗੀ 5-7 ਦਿਨ।
5-7 ਦਿਨ।
ਹਾਂਜੀ।
ਕੀ ਰਿਕਾਰਡ ਰਿਹਾ ਜੀ ਦੁੱਧ ਦਾ ਪਿਛਲੇ ਸੂਏ?
ਪਹਿਲੇ ਸੂਏ 12 ਲੀਟਰ ਸੀਗਾ ਜੀ, ਦੂਜੇ ਸੂਏ 14 ਸੀਗਾ।
ਐਤਕੀ ਕਿੰਨੀ ਉਮੀਦ ਕਰਦੇ?
ਐਤਕੀ 16-17 ਦੀ ਉਮੀਦ ਹੈ।
ਠੀਕ ਆ।
ਬਾਕੀ ਦੁੱਧ ਆਪਦੀ ਸੇਵਾ ਦਾ ਹੈ, ਜਿੰਨੀ ਆਪਾਂ ਸੇਵਾ ਕਰਾਂਗੇ।
ਤੇ ਚਵਾਈ ਕਿਵੇਂ ਲੱਗੀ ਹੈ ਜੀ ਪਹਿਲਾਂ ਤਾਂ ਐਂ ਦੱਸੋ।
ਚਵਾਈ ਦੀ ਬਹੁਤ ਪੋਲੀ ਹੈ ਜੀ।
ਠੀਕ ਆ।
ਬਹੁਤ ਸਾਊ ਤੇ ਸੀਲ ਹੈ।
ਲੇਵਾ ਬਾਈ ਚੈੱਕ ਕਰੋ, ਫੀਡ
ਭਲੇ ਦੋਨੇ ਪਾਸੇ ਬੈਠ ਕੇ ਚੋ ਸਕਦੇ।
ਸੋਹਣਾ ਲੇਵਾ ਹੈਗਾ, ਥਣ ਚੈੱਕ ਕਰਾਉਣੇ ਆ, ਬਹੁਤ ਚੰਗਾ ਥਣ ਆ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਹੈਗੇ। ਲੇਵਾ ਬਹੁਤ ਸੋਹਣਾ ਤਿਆਰ ਕਰਿਆ ਬਾਈ, ਹੈ ਨਾ?
ਹਾਂਜੀ।
ਕਿੰਨੇ ਦਿਨ ਲੈ ਜੂ?
ਸਹੀ 9 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
9 ਤਰੀਕ ਨੂੰ।
7 ਕੁ ਦਿਨ ਰਹਿ ਗਏ ਬਾਕੀ।
7 ਦਿਨ ਬਾਕੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ, ਕਿਉਂਕਿ ਕੁਛ 2-4 ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਕਈ ਵਾਰ, ਤੇ ਸੀਮਨ ਵਗੈਰਾ ਦਾ ਨਹੀਂ ਪਤਾ ਜਿਹੜਾ ਇਹ ਲਵਾਇਆ ਸੀਗਾ?
ਹਾਂ, ਵੱਧ ਘੱਟ ਵੀ ਲੈ ਜਾਂਦਾ। ਨਹੀਂ, ਇਹ ਸੀਮਨ ਦਾ ਨਹੀਂ ਪਤਾ, ਸਰਕਾਰੀ ਸੀਮਨ ਲਵਾਇਆ ਸੀਗਾ।
ਖੋਲ ਦੋ ਜੀ, ਤੋਰ ਦੋ। ਬਾਕੀ ਜੇ ਗੱਲ ਕਰੀਏ, ਬਰੀਡ ਬਹੁਤ ਚੰਗੀ ਹੈ, ਜਰਸੀ ਬਰੀਡ ਆ ਜਾਂਦੀ ਹੈ, ਪਿਓਰ ਜਰਸੀ ਆ ਗਈ। ਫੇਸ ਚੈੱਕ ਕਰੋ, ਬੜਾ ਪਿਆਰਾ ਹੈਗਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਚਮਕ ਚਮਕ ਨਾ। ਤੋਰ ਦੋ ਇੱਧਰ ਨੂੰ, ਬੜਾ ਲੰਮਾ ਤੋਰ ਦੋ। ਚਮਕ ਕਰੀਏ ਨਾ, ਫੁੱਲ ਚਮਕ ਆ ਗਈ।
ਇੱਧਰੋਂ ਦੁਬਾਰਾ ਤੋਰ।
ਬਾਕੀ ਲਿੱਸੀ ਲਾਮੀ ਨਹੀਂ ਹੈਗੀ ਕਿਸੇ ਵਕਤ, ਨਰੋਈ ਨਿੱਗਰ ਹੈਗੀ। ਬਾਈ ਮੁੱਲ ਫਿਰ ਇਹਦਾ ਕੀ ਰਹੂਗਾ ਦੇਣ ਲੈਣ?
ਮੁੱਲ 62,000 ਆ ਜੀ। ਤੇ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ, 1000 ਰੁਪਏ ਲੈਸ ਕਰ ਦਾਂਗੇ।
ਠੀਕ ਹੈ ਬਾਈ, 62,000 ਰੁਪਿਆ ਬਾਈ ਕਹਿੰਦੇ ਮੁੱਲ ਆ। ਬਾਕੀ ਜਿਹੜਾ ਕੋਈ ਵੀਰ ਤੁਹਾਡੀ ਵੀਡੀਓ ਦੇਖ ਕੇ
ਊਂ ਭਲੇ ਕੋਈ 65 ਕਰਾ ਲੇ, 70 ਕਰਾ ਲੇ।
ਠੀਕ ਹੈ ਬਾਈ, ਮੁੱਲ ਕਰਾਉਣ ਨੂੰ ਕੋਈ 65 ਕਰਾ ਲੇ, ਕੋਈ ਬਾਈ ਕਹਿੰਦਾ 70 ਕਰਾ ਲੇ, ਆਪਾਂ ਵੈੜ ਇੰਨੇ ਦੀ ਦੇ ਦੇਣੀ ਆ। ਬਾਕੀ ਨਾੜਾਂ ਨੂੜਾਂ ਹਵਾਨੇ ਦੀ ਚੈੱਕ ਕਰ ਲਓ, ਬਹੁਤ ਚੰਗੀਆਂ ਆ। ਪਲੀ ਪੁਲੀ ਦੀ ਜੇ ਗੱਲ ਕਰੀਏ, ਫੁੱਲ ਆ ਗਈ। ਫੇਸ ਚੈੱਕ ਕਰਾਉਣੇ ਆ ਪਹਿਲਾਂ ਤਾਂ, ਲੈ ਫੇਸ ਬਿਊਟੀ ਚੈੱਕ ਕਰੋ, ਜਮੀ ਛੋਟਾ ਜਿਹਾ ਮੂੰਹ ਆ ਗਿਆ ਜੀ, ਹੈ ਨਾ?
ਹਾਂਜੀ।
ਫੈਟ ਕਿਵੇਂ ਆਉਂਦੀ ਰਹੀ ਹੈ ਪਹਿਲਾਂ ਤਾਂ ਐਂ ਦੱਸੋ।
ਫੈਟ 4-5 ਜਾਂ 5-0 ਇੱਥੇ ਤੱਕ ਆਉਂਦੀ।
ਠੀਕ ਹੈ। ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ ਗਾ, ਅਜੇ ਕੱਚੀ ਆ, ਕੱਚੀਆਂ ਵਾਲਾ ਮੁੱਲ ਕਰਤਾ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲੇ। ਮੁੱਲ ਵੀ ਬਾਈ ਨੇ ਜਾਇਜ਼ ਕੀਤਾ। ਬਾਕੀ ਜੇ ਪਲੀ ਦੀ ਗੱਲ ਕਰੀਏ ਫੁੱਲ ਆ ਗਈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਅੱਗੇ ਇਧਰੋਂ ਬਾਈ 2 ਨੰਬਰ ਤੇ ਸਾਹੀਵਾਲ ਆ ਗਈ ਬਾਈ ਜੀ।
ਹਾਂਜੀ, ਇਹ ਸਾਹੀਵਾਲ ਆ।
ਕਿਹੜਾ ਸੂਆ?
ਇਹ ਦੂਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ ਜੀ?
ਇਹਨੂੰ 25 ਦਿਨ ਹੋ ਗਏ ਜੀ ਅੱਜ।
ਠੀਕ ਆ।
ਮਗਰ ਵੱਛੀ ਹੈ ਜਰਸੀ।
ਬੱਚਾ ਉਹ ਆ ਗਿਆ ਜੀ?
ਹਾਂਜੀ।
ਬੱਚਾ ਆ ਗਿਆ ਬਾਈ ਮਗਰ ਤੇ ਵੱਛੀ। ਵੱਛੀ ਦੀ ਕੁਆਲਿਟੀ ਚੈੱਕ ਕਰੋ, ਜਰਸੀ ਵੱਛੀ ਨੂੰ ਜਨਮ ਦਿੱਤਾ ਕਰਮਾਂ ਨੇ, ਬਹੁਤ ਸੋਹਣੀ ਵੱਛੀ ਆ। ਤੇ ਬਾਈ ਜੀ ਕਿੰਨੇ ਦਿਨ ਹੋ ਗਏ ਇਹਨੂੰ ਐਸਟੀਮੇਟ ਜੇ ਹੁਣ ਸੂਈ ਨੂੰ?
20 ਤੋਂ 25 ਦਿਨ ਹੋ ਗਏ ਜੀ।
ਕਿੰਨਾ ਦੁੱਧ ਆ ਜੀ ਹੁਣ ਇਸ?
ਇਸ ਟਾਈਮ 10-12 ਲੀਟਰ ਆ ਜੀ।
ਕਿੰਨਾ ਕੁ ਦੇ ਦੂ ਜੀ?
12-14 ਦੇ ਸਕਦੀ ਹੈ।
ਠੀਕ ਆ।
ਹਾਂਜੀ।
ਊਂ ਚਵਾਈ ਇੱਕ ਨੰਬਰ?
ਚਵਾਈ ਇੱਕ ਨੰਬਰ ਆਈ, ਪੋਲੀ ਹੈ ਬਿਲਕੁਲ।
ਠੰਡੀ ਸੀਲ ਫੁੱਲ?
ਠੰਡੀ ਸੀਲ ਫੁੱਲ ਆਈ, ਭਾਵੇਂ ਇੱਧਰ ਹੀ ਬਹਿ ਕੇ ਚੋ ਲੋ, ਭਾਵੇਂ ਉੱਧਰ ਹੀ ਬਹਿ ਕੇ ਚੋ ਲੋ।
ਠੀਕ ਆ ਬਾਈ।
ਹਾਂਜੀ।
ਥਣਾਂ ਦੀ ਬਾਈ ਕੁਆਲਿਟੀ?
ਥਣਾਂ ਦੀ ਜਮਾ ਓਕੇ ਹੈ।
ਥਣਾਂ ਦੀ ਓਕੇ ਆ, ਚਾਰੇ ਥਣ ਪੂਰੇ ਵਿੱਥੀ ਤੇ ਆ ਗਏ।
ਭੂਰ ਛਿੱਟਾ ਨਹੀਂ, ਕੋਈ ਭਾਰ ਵਗੈਰਾ ਨਹੀਂ। ਉਹ ਆਪਣੀ ਜ਼ਿੰਮੇਵਾਰੀ ਹੋ ਦੋਨਾਂ
ਠੀਕ ਹੈ। ਖੋਲ ਦੋ ਬਾਈ। ਸਿੰਗ ਜ਼ਰੂਰ ਆ ਬਾਈ।
ਥਣ ਲੇਵੇ ਦੀ ਪੂਰੀ ਗਾਰੰਟੀ ਹੈ।
ਠੀਕ ਆ।
ਹਾਂਜੀ।
ਖੋਲ ਦੋ ਬਾਈ, ਮਾੜੀ ਜਿਹੀ ਤੋਰ ਦੋ। ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ, ਬਾਕੀ ਕੱਦ ਵਾਲੀ ਆ, ਨਰੋਈ ਨਰੂਈ ਕਰਮ ਵਾਲੀ ਫੁੱਲ ਆ। ਬੱਚਾ ਬਹੁਤ ਚੰਗਾ ਪਾਇਆ, ਵੱਛੀ ਨੂੰ ਜਨਮ ਦਿੱਤਾ, ਸੂਈ ਸਵਾਈ ਆ ਬਾਈ, ਬੱਚਾ ਮਗਰ ਆ ਗਿਆ ਵੱਛੀ। ਵੱਛੀ ਵੀ ਬਹੁਤ ਕੁਆਲਿਟੀ ਦੀ ਆ ਗਈ। ਤੇ ਜਿਹੜੇ ਲੇਵੇ ਦੀ ਮੰਨ ਕੇ ਚਲੋ ਫੀਡਿੰਗ ਬਾਈ ਕਿਵੇਂ ਆ, ਆਥਣ ਨੂੰ ਤਿਆਰ ਸੋਹਣੀ ਹੁੰਦੀ ਆ?
ਹਾਂਜੀ, ਪੂਰੀ ਵਧੀਆ ਤਿਆਰ ਹੁੰਦੀ।
ਠੀਕ ਆ, ਪੂਰੀ ਵਧੀਆ ਬਾਈ ਕਹਿੰਦੇ ਤਿਆਰ ਹੁੰਦੀ ਆ ਸ਼ਾਮ ਤੱਕ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਇਹਦਾ ਲੈਣ ਦੇਣ ਜੀ 57,000 ਹੈ।
57,000 ਰੁਪਏ?
ਹਾਂਜੀ।
ਇਹਦਾ ਲੈਣ ਦੇਣ ਮੁੱਲ ਬਾਈ ਕਹਿੰਦੇ ਹੈਗਾ 57,000, ਬਾਕੀ ਹੋ ਜੂ ਜੀ, ਆਏਗਾ ਇਹਦਾ ਮਾਣ ਤਾਣ।
ਕਰ ਦਾਂਗੇ, ਜਿਹੜਾ ਆਪਣੀ ਵੀਡੀਓ ਦੇਖ ਕੇ 1000 ਰੁਪਇਆ ਮਾਣ ਕਰ ਦਾਂਗੇ।
ਠੀਕ ਆ, 1000 ਰੁਪਇਆ ਬਾਈ ਕਹਿੰਦੇ ਮਾਣ ਤਾਣ ਕਰ ਦਿਆਂਗੇ। ਬਾਕੀ ਮੁੱਲ ਬਾਈ ਨੇ ਜਾਇਜ਼ ਰੱਖਿਆ। ਥਣ ਬਾਈ ਚੈੱਕ ਕਰਾਉਣਾ, ਬੜਾ ਚੰਗਾ ਗਾ। ਬਾਕੀ ਬੱਚਾ ਜਿਹੜਾ ਬਹੁਤ ਚੰਗਾ ਬਾਈ, ਹੈ ਨਾ?
ਹਾਂਜੀ, ਬੱਚਾ ਜਮਾ ਇੱਕ ਨੰਬਰ ਆ ਜੀ।
ਸਿੰਗ ਜ਼ਰੂਰ ਆ ਮਾੜਾ ਮਾੜਾ, ਕਹਿੰਦੀ ਬਾਈ ਕਹਿੰਦੇ ਕੁਛ ਨਹੀਂ ਹੈ ਨਾ ਬਾਈ?
ਹਾਂਜੀ, ਬੇਸ਼ੱਕ ਦੀ ਕੋਈ ਥੱਲੇ ਬੈਠਾ ਰਹੇ, ਕੁਛ ਮਰਜ਼ੀ ਕਰੀ ਜਾਵੇ, ਬਾਹਲੀ ਸਾਊ ਸੀਲ ਹੈ।
ਠੀਕ ਆ ਬਾਈ।
ਹਾਂਜੀ, ਜੇ ਕਿਸੇ ਨੇ ਦੋਨੇ ਲੈਣੀਆਂ ਹੋਣ ਜੋੜੇ ਚੋਂ 5000 ਲੈਸ ਕਰ ਦਾਂਗੇ।
ਠੀਕ ਆ ਬਾਈ।
ਇਕੱਠੀਆਂ ਖਰੀਦਦਾ।
ਠੀਕ ਆ। ਤੇ ਨਗ ਸੀਗੇ ਵੀਰ ਕੋਲੇ ਦੋ ਬਾਈ, ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।